ਗਰਦੇ ਇਹਦੇ ਵਿੱਚ ਕਈਆਂ ਨੂੰ ਸ਼ੰਕਾ ਹੋ ਜਾਂਦਾ ਹੈ ਬਈ ਕਰਮ ਦਾ ਕੋਈ ਇਲਾਜ ਹੈ ਦੀ ਮਹਾਜ ਕਹਿੰਦੇ ਹੈਗਾ ਸਿਰਫ ਬੀਤੋ ਪਵਰ ਸੰਤਾਂ ਕੋਲ ਹੁੰਦੀ ਹੈ ਐਸੇ ਕਰਕੇ ਵੇਦ ਸ਼ਾਸਤਰ ਇਹਨਾਂ ਦੀ ਮਹਿਮਾ ਨੂੰ ਨਹੀਂ ਜਾਣਦੇ ਸਾਧਕੀ ਮਹਿਮਾ ਵੇਦ ਨਾ ਜਾਣੇ ਸੁਪਨੇ ਚ ਭਗਤਾ ਦੇਣ ਸੂਲੀ ਦੀ ਸੂਲ ਕਰ ਦੇਣ ਇਹਨਾਂ ਕੋਲ ਬੀਤੋ ਪਵਰ ਹੁੰਦੀ ਹੈ ਜੋ ਕੁਝ ਕਰੇ ਸੋਈ ਪ੍ਰਭ ਮੰਨੇ ਓਏ RAM ਨਾਮ ਰੰਗਰਾਤੇ ਮੇਰੀ ਬੰਦੀ ਭਗਤ ਸ਼ਦਾਵ ਹੈ ਬੰਦਾ ਭਗਤ ਨਾ ਛੂਟਾ ਹੈ ਮੋਏ ਇੱਕ ਸਮੇ ਮੋਕ ਉਹ ਕਹੇ ਬੰਦੇ ਤੋਫਨ ਮੋਹ ਪੈ ਜਵਾਬ ਨਾ ਕਹਿੰਦਾ ਮਹਾਰਾਜ ਕਿਰਪਾ ਕਰਕੇ ਚਾਨਣਾ ਵੀ ਪਾ ਦਿਓ ਮੈਂ ਬਚਨ ਦਾ ਯਤਨ ਕਰਾਂਗਾ ਕਹਿੰਦੇ ਲੈ ਤੈਨੂੰ ਦੱਸ ਦਿੰਨੇ ਆ ਪਿਛਲੇ ਜਨਮ ਚ ਤੂੰ ਗੁਰੂ ਕਾ ਸਿੰਘ ਸੀਗਾ ਅਨੰਦਪੁਰ ਸਾਹਿਬ ਜਦ ਜੁੱਧ ਹੋਇਆ ਉੱਥੇ ਜਦ ਘੇਰਾ ਪਿਆ ਤੇਰਾ ਦਿਲ ਟੁੱਟ ਗਿਆ ਤੂੰ ਬੇਦਾਵਾ ਦੇ ਕੇ ਚਲੇ ਗਿਆ ਗੁਰੂ ਮਹਾਰਾਜ ਲੇਗਨ ਦੁਆਰਾ ਮੁਖਸ਼ਰ ਦੇ ਉੱਤੇ ਆ ਕੇ ਆਪਣਾ ਤੈ ਬਲੀਦਾਨ ਦਿੱਤਾ ਤੇ ਮਹਾਰਾਜ ਨੇ ਜਿੰਨੇ ਜਿੰਨੇ ਕਿਸੇ ਦੇ ਦਵਾਲੇ ਮਰੇ ਹੋਏ ਕੱਟੇ ਹੋਏ ਬੰਦੇ ਪਏ ਸੀ ਉਸੇ ਤਰ੍ਹਾਂ 10 ਹਜ਼ਾਰੀ 20 ਹਜ਼ਾਰੀ 40 ਹਜ਼ਾਰੀ 50 ਹਜ਼ਾਰੀ 5 ਹਜ਼ਾਰੀ ਇਸ ਤਰ੍ਹਾਂ ਵਾਰ ਦਿੰਦੇ ਚਲੇ ਗਏ ਇਹ ਉਹ ਵਰਦਾ ਸਦਕਾ ਜਿਹੜੇ ਆ ਛੋਟੇ ਛੋਟੇ ਮਿਸਲਾਂ ਵਾਲੇ ਨੇ ਇਹਨਾਂ ਨੂੰ ਸਰਦਾਰੀਆਂ ਮਿਲ ਗਈਆਂ ਤੇਰੇ ਘਰ ਵਿੱਚ ਇੱਕ ਨੌਕਰ ਸੀ ਉਹਨੇ ਚੋਰੀ ਕਰ ਲਈ ਤਾਂ ਇੰਨਾ ਕੁੱਟਿਆ ਇੰਨਾ ਕੁੱਟਿਆ ਕਿ ਉਹ ਮਰ ਗਿਆ ਕਹਿੰਦਾ ਮਰਨ ਤੋਂ ਬਾਅਦ ਉਹ ਆ ਬਾਰਾਂ ਮੰਨ ਕੀ ਚ ਜਾ ਕੇ ਯੂਪੀ ਚ ਹਾਥੀ ਬਣ ਗਿਆ ਕਹਿੰਦਾ ਹੁਣ ਤੇਰੇ ਕਰਮ ਨੇ ਉਹੀ ਹਾਥੀ ਖਰੀਦ ਲਿਆ ਕਹਿੰਦਾ ਮਾਰਾਂਗੇ ਤਾਂ ਮੈਨੂੰ ਬੜਿਆ ਚੰਗਾ ਜੁੱਧਾ ਚੋਂ ਬਚਾ ਕੇ ਲਿਆਉਂਦਾ ਕਹਿੰਦਾ ਵਿਖਾ ਕੇ ਲਿਆਉਂਦਾ ਦੂਏ ਦੇ ਹੱਥੋਂ ਨਹੀਂ ਇਹਨੇ ਮਰਨ ਦੇਣਾ ਤੈਨੂੰ ਆਪ ਮਾਰਨਾ ਹੈ ਇਹਨੇ ਦੂਏ ਤੋਂ ਨਹੀਂ ਮਾਰਨਾ ਮਰਨ ਦੇਣਾ ਕਹਿੰਦੇ ਅਸੀਂ ਪੜ ਲਿਆ ਮਨ ਦੇ ਵਿੱਚ ਬਿਰਿਆਈ ਰੱਖੀ ਬੈਠਾ ਹੈ ਬਚਨ ਮੰਨ ਲੈ ਸੰਤਾਂ ਦਾ ਦੇ ਬਚਨ ਮੰਨ ਲੈਗਾ ਸੁਖੀ ਰਹੇਗਾ ਤੇਰੀ ਮਰਜ਼ੀ ਅੱਗੇ। ਉਹ ਗਾੜੀ ਸਾਰੀ ਗੱਲ ਸਮਝਾਤੀ। ਬਾ ਮਹਾਰਾਜ ਮਹਾਪੁਰਸ਼ ਤਾਂ ਵਾਪਸ ਉੰਨੇ ਸਾਹਿਬ ਨੂੰ ਆ ਗਏ। ਤੇ ਉੱਥੇ ਥੋੜੇ ਦਿਨਾਂ ਤੋਂ ਜਦੋਂ ਬਾਪਾ ਸਾਹਿਬ ਸਿੰਘ ਜੀ ਦੇ ਕੋਲੋਂ ਤੁਰਿਆ ਤੁਰਿਆ ਜਾਂਦਾ ਸੀ ਦੇ ਨਾਲ ਜਿਹੜੇ ਬੋਡੀਗਾਰਡ ਸੀ ਕਹਿਣ ਲੱਗੇ ਸਰਦਾਰ ਜੀ ਉੱਤੇ ਚੜਜੋ। ਕਹਿੰਦੇ ਬਾਬਾ ਜੀ ਨੇ ਮਨ ਕਰਿਆ ਕਹਿੰਦੇ ਸਾਨੂੰ ਪਤਾ ਹੈ ਬਾਬਾ ਜੀ ਨੇ ਮਨ ਕਰਿਆ। ਕਹਿੰਦੇ ਸਾਨੂੰ ਕੀ ਪਤਾ ਹੈ ਕਹਿੰਦੇ ਤੁਸੀਂ ਉਹਨਾਂ ਦੇ ਸਾਹਮਣੇ ਹਾਥੀ ਤੇ ਚੜ ਕੇ ਆਏ ਤੇ ਉੱਥੇ ਸਾਹਮਣੇ ਮਿਠਾ ਕੇ ਉੱtre ਉਹਨਾਂ ਨੇ ਬੁਰਾ ਮੰਨਿਆ ਉਹ ਹਾਥੀ ਤੋਂ ਹੀ ਤੁਹਾਡਾ ਘਿਹੜਾ ਚਾਹਤਾ ਉਹਨਾਂ ਨੇ ਢੰਗ ਨਾਲ ਲਾ ਗੱਲ ਨਾਸਤਿਕਤਾ ਦੀ ਕਰ ਦਿੱਤੀ ਕਹਿੰਦਾ ਗੱਲ ਤਾਂ ਮੇਰੇ ਮਨ 'ਚ ਵੀ ਲੱਗਦੀ ਹੈ ਇਹ ਤਾਂ ਵਿਚਾਰਾ ਜੇ ਮੈਨੂੰ ਮਾਰਨਾ ਹੁੰਦਾ ਹੁਣ ਤਾਂ ਹੀ ਮਾਰੇ ਦਿੰਦਾ ਤਿੰਨ ਮਹੀਨੇ ਤੋਂ ਬਾਅਦ ਸਾਹਨੇ ਬਾਅਦ ਦੀ ਸੰਗਤ ਜਦ ਉਹਨੇ ਸਾਫ ਗਈ ਬਾਬਾ ਜੀ ਕਹਿਣ ਲੱਗੇ ਸੁਣਾਓ ਭਾਈ ਸੁਤਸਿੰਘ ਦਾ ਹਾਲ ਕੀ ਹੈ ਕਹਿੰਦੇ ਬਾਬਾ ਜੀ ਉਹ ਤਾਂ ਥੋੜੇ ਦਿਨ ਉਹ ਹਾਥੀ ਨੇ ਮਾਰਤਾ ਮਾਰਿਆ ਵੀ ਬੁਰੀ ਤਰ੍ਹਾਂ ਕਹਿੰਦੇ ਕੱਲਾ ਡਿੱਕੇ ਆਇਆ ਸਿੱਟ ਲਿਆ ਸਿੱਟ ਕੇ ਪੈਰ ਨਾਲ ਦਬ ਲਿਆ ਫੇਰ ਉਹਦੇ ਉੱਤੇ ਬੈਠ ਕੇ ਸਾਰੀਆਂ ਉਹਦੀਆਂ ਆਂਦਰਾਂ ਪਸਲੀਆਂ ਤੋੜ-ਤੋੜ ਕੇ ਕਹਿੰਦੇ ਐ ਬਣਾਤੀਆਂ ਜਿਵੇਂ ਚੱਕੀ ਚ ਪੀਂਦੇ 100 ਮਰ ਗੋਜ ਹੁੰਦਾ ਹੈ ਹਾਥੀ ਦਾ ਕਹਿੰਦੇ ਜਿੱਧੇ ਪੈ ਗਿਆ ਕੋਈ ਛੁਡਾ ਨਹੀਂ ਸਕਿਆ ਕਹਿੰਦੇ ਭਾਈ ਅਸੀਂ ਤਾਂ ਗੁਰਮੁਖੋ ਸ਼ਾਂਤਾ ਦਰਸ਼ਨ ਦਾ ਫਲ ਦੇਣਾ ਚਾਹੁੰਦੇ ਸੀ ਕਿਉਂਕਿ ਸ਼ਾਂਤਾਂ ਦੇ ਦਰਸ਼ਨ ਕਰਨ ਦੇ ਨਾਲ ਬਿਗਨਾ ਦਾ ਨਾਸ਼ ਹੋ ਜਾਇਆ ਕਰਦਾ ਹੈ ਸ਼ਾਂਤਾਂ ਦੇ ਬਚਨ ਦੀ ਤਮਾਈ ਕਰਨ ਦੇ ਨਾਲ ਜਿਹੜੀਆਂ ਉਹ ਖਿਆਈਆਂ ਤੇ ਦੁੱਖ ਜ਼ਿੰਦਗੀ 'ਚ ਆਉਂਦੇ ਨੇ ਉਹ ਹਟ ਜਾਇਆ ਕਰਦੇ ਨੇ ਮਮੂਲੀ ਰਾਜਾ ਕਰਦੇ ਨੇ ਸੂਲੀ ਦੀ ਸੂਲ ਬਣ ਜਾਂਦੀ ਹੈ ਪਰ ਕੋਈ ਨਾ ਉਹਦੀ ਕਿਸਮਤ ਇਹੀ ਦੀ ਸੀ ਉਹ ਪ੍ਰੇਮੀ ਨੇ ਗੱਲ ਮੰਨੀ ਨਾ ਸੋ ਇਸ ਤਰ੍ਹਾਂ ਦੇ ਕੌਤਕ ਇੱਕ ਦਿਨ ਆਪ ਦਰਬਾਰ ਵਿੱਚ ਬੈਠੇ ਉਸ ਵੇਲੇ ਸਾਰੇ ਰਾਗੇ ਪੰਜਾਬ ਦੇ ਆਪਦੇ ਦਰਬਾਰ ਵਿੱਚ ਥਾਂ-ਥਾਂ ਤੇ ਬੈਠੇ ਸਤਕਾਰ ਦੇ ਨਾਲ ਬਾਬਾ ਜੀ ਦੇ ਵਚਨ ਸੁਣਦੇ ਨੇ ਇੰਨੇ ਨੂੰ ਇੱਕ ਮਾਈ ਮਾਲਵੇ ਦੀ ਜਿਸ ਨੇ ਬਾਬਾ ਜੀ ਦੇ ਬਾਰੇ ਉੱਡਦੀ ਉੱਡਦੀ ਗੱਲ ਸੁਣੀ ਕਿ ਐਸ ਵੇਲੇ ਉਹ ਸਮਰੱਥ ਪੁਰਸ਼ ਨੇ ਜੋ ਕੁਝ ਕਹਿਣਾ ਉਹ ਕਰ ਦਿੰਦੇ ਨੇ ਉਹਦੇ ਮਨ ਵਿੱਚ ਵੀ ਸ਼ੌਕ ਜਾਗਿਆ ਕਿ ਮੈਂ ਆਹ ਮਹਾਪੁਰਸ਼ਾਂ ਦੇ ਦਰਸ਼ਨਤਾ ਕਰਾਂ ਕੁਝ ਰੋਹਾਨੀ ਸ਼ੌਕ ਸੀ ਮਨ ਦੇ ਅੰਦਰ ਸੋ ਮਾਈ ਮਾਲਵੇ ਚੋਂ ਜਦ ਚੱਲਦੀ ਹੈ ਤੇ ਨਾਲ ਇਹ ਖਿਆਲ ਆਉਂਦਾ ਵੀ ਸੰਤਾਂ ਦੇ ਕੋਲ ਖਾਲੀ ਹੱਥ ਨਹੀਂ ਜਾਣਾ ਚਾਹੀਦਾ ਖਾਲੀ ਜਾਣ ਵਾਲਾ ਖਾਲੀ ਆਉਂਦਾ ਕਿਉਂਕਿ ਸ਼ਰਧਾ ਭਾਵਨਾ ਨਾ ਹੋਣ ਕਰਕੇ ਉਹ ਚੁਕਦਾ ਨਹੀਂ ਹੈ ਤੇ ਆਪਣੀ ਸ਼ਰਧਾ ਦਾ ਪ੍ਰਗਟਾਵਾ ਨਹੀਂ ਕਰਦਾ ਸੰਤਾਂ ਨੇ ਤਾਂ ਕਿਸੇ ਤੋਂ ਪੈਸੇ ਲੈਣੇ ਹੀ ਨਹੀਂ ਉਹਨਾਂ ਨੇ ਕਰਨੇ ਕੀ ਨੇ ਉਹ ਤਾਂ ਤੁਹਾਡੀ ਕਮਾਈ ਨੂੰ ਸਫਲ ਕਰਨ ਵਾਸਤੇ ਇਹ ਸਮਾਂ ਖੇਚਲ ਚ ਪੈਂਦੇ ਨੇ ਵਾਧੂ ਟੈਨ ਦਿੰਦੇ ਨੇ ਲੰਗਰ ਚਲਾਉਣਗੇ ਸਕੂਲ ਚਲਾਉਣਗੇ ਬੇਅੰਤ ਪੰਗੇ ਲੈਣਗੇ ਉਹਦੀ ਥਾਂ ਦੇ ਉੱਤੇ ਰਾਮਨਾਥ ਵੀ ਨਾਮ ਜਪ ਸਕਦੇ ਨੇ ਕਿਥੋਂ ਬੈਠ ਕੇ ਪਰ ਬਰਮ ਗਿਆਨੀ ਪਰਵ ਓਕਾਰ ਮਹਾ ਮਹਾ ਕਿਤੇ ਚੁੰਧਰੀ ਪਰਵਕਾਰ ਹੋ ਜਾਏ ਦੁਖੀ ਤੇ ਗਰੀਬ ਦੁਨੀਆ ਨੂੰ ਕੋਈ ਰਾਹ ਲੱਭ ਜਾਵੇ ਇਹਨਾਂ ਦੀ ਆਰਥਿਕ ਸਥਿਤੀ ਵੀ ਠੀਕ ਹੋ ਜਾਵੇ ਇਹਨਾਂ ਦੇ ਭਾਈਚਾਰਕ ਗੁੰਝਲਾ ਗੇੜੀਆਂ ਨੇ ਉਹ ਵੀ ਠੀਕ ਹੋ ਜਾਣ ਤੇਰਾ ਨੂੰ ਵਾਹਨ ਨਹੀਂ ਰਾਹ ਵੀ ਮਿਲ ਗਏ ਇਸ ਕਰਕੇ ਸੰਤ ਤੁਰੇ ਫਿਰਦੇ ਨੇ ਜਿਨ੍ਹਾਂ ਨੂੰ ਜੰਗਮ ਤੀਰਥ ਕਹਿੰਦੇ ਨੇ ਘਾਹਾਂ ਤੇ ਜਾ ਕੇ ਤੀਰ ਸਲਾਉਂਦੇ ਨੇ ਤੇ ਲੋਕਾਂ ਦਾ ਭਲਾ ਕਰਦੇ। ਸੋ ਇਸ ਤਰ੍ਹਾਂ ਦੇ ਨਾਲ ਮਨ ਵਿੱਚ خیال ਆਇਆ ਵੀ ਮਹਾਪੁਰਸ਼ਾਂ ਕੋਲ ਖਾਲੀ ਹੱਥ ਨਹੀਂ ਜਾਣਾ ਚਾਹੀ। ਉਸ ਵੇਲੇ ਉਹਨੇ 10 ਛੇਰ ਬਾਜਰੀ ਇੱਕ ਪੋਟਲੀ ਬੰਨੀ 10 ਛੇ ਦੀ। ਬੁੜੀ ਮਾਈ ਹੈ। ਰੋਜ਼ 5-5 6-6 ਮੀਲ ਦਾ ਪੈਂਡਾ ਪੈ ਘਰਦੀ ਹੈ ਸਿਰ ਦੇ ਉੱਤੇ ਪੋਟਲੀ ਚੱਕੀ ਹੋਈ ਹੈ। ਇਹ ਮਨ ਵਿੱਚ ਚਾਹ ਹੈ ਕਿ ਮੈਂ ਜਾ ਕੇ ਮਹਾਪੁਰਸ਼ਾਂ ਦੇ ਅੱਗੇ ਭੇਟਾ ਕਰਾਂ। ਇਸ ਤਰ੍ਹਾਂ ਕਰਦੀ ਕਰਦੀ ਉਹਨਾਂ ਸਾਹ ਕਿੰਨੇ ਦਿਨਾਂ ਚ ਹੀ ਪਹੁੰਚਦੀ ਐ ਕੱਪੜੇ ਮੈਲੇ ਹੋ ਗਏ ਧੂੜ ਨਾਲ ਲੱਥਪੱਥ ਹੋਈ ਪਈ ਐ ਤੇ ਅੱਗੇ ਜਾ ਕੇ ਕੀ ਦੇਖਦੀ ਐ ਬਾਬਾ ਜੀ ਦੇ ਦਰਬਾਰ ਵਿੱਚ ਬਹੁਤ ਸੋਹਣੇ ਰੇਸ਼ਮੀ ਕੱਪੜਿਆਂ ਵਾਲੇ ਰਾਗੇ ਬੈਠੇ ਨੇ ਸਰਦਾਰ ਬੈਠੇ ਨੇ ਦਰਗੀ ਵੀ ਮੇਰੇ ਵਰਗੀ ਦਾ ਇੱਥੇ ਕੀ ਥੋੜਾ ਇਹ ਤਾਂ ਸ਼ਾਹੀ ਦਰਬਾਰ ਲੱਗਿਆ ਹੋਇਆ ਐ ਮੈਂ ਗਰੀਬਣੀ ਮੇਰੇ ਤਾਂ ਜੁੱਤੀ ਵੀ ਨਹੀਂ ਪੈਰਾਂ ਦੇ ਅੰਦਰ ਪੈਰ ਵੀ ਪਾਟ ਕੇ ਤੁਰਦੀ ਤੁਰਦੀ ਦੇ ਕਪੜੇ ਸਾਰੇ ਮੈਲੇ ਹੋਏ ਪਏ ਨੇ ਪਸੀਨੇ ਦੀ ਮਦਬੂ ਆ ਰਹੀ ਹੈ ਵੀ ਮੈਂ वहां ਪਰਸ਼ਾਪ ਕੋ ਕਿਵੇਂ ਜਾਵਾਂ ਉਹ ਦਿਆਲੂ ਹੁੰਦੇ ਨੇ ਸ਼ਮ ਦ੍ਰਿਸ਼ਟੀ ਹੁੰਦੀ ਹੈ ਮਹਾਪੁਰਸ਼ਾਂ ਦੀ ਉਸੇ ਵੇਲੇ ਸੇਵਾਦਾਰ ਨੂੰ ਕਹਿਣ ਲੱਗਿਆ ਵੀ ਉਹ ਜਿਹੜੀ ਮਾਈ ਖੜੀ ਆ ਨਾ ਬਾਹਰ ਉਹਨੂੰ ਸਾਡੇ ਕੋਲਿਆ ਸੇਵਾਦਾਰ ਜਾਂਦਾ ਕਹਿੰਦਾ ਮਾਈ ਤੈਨੂੰ ਬਾਬਾ ਜੀ ਬੁਲਾ ਰਹੇ ਬੋਟਲੀ ਲਾ ਕੇ ਰੱਖਣ ਰੱਖਣ ਦੀ ਗੱਲ ਕਰਦੀ ਆ ਵੀ ਮੈਂ ਬੋਟਲੀ ਇੱਥੇ ਰਾਜੇ ਬੈਠੇ ਨੇ ਮੈਂ ਕਿਨੇ ਜਾ ਕੇ ਪੋਟਲੀ ਦੇਵਾਂਗੇ ਉਹਨਾਂ ਨੂੰ ਉਸ ਵੇਲੇ ਹੋਟਲੀ ਰੱਖਤੀ ਬਾਬਾ ਜੀ ਨੇ ਦੁਆ ਭੇਜਿਆ ਕਿ ਮਾਤਾ ਨੂੰ ਕਹੇ ਉਹ ਰੱਖੇ ਨਾ ਫਿਰ ਤੋਂ ਜਿਵੇਂ ਲਿਆਵੇ ਸੋ ਲੈ ਕੇ ਜਦੋਂ ਹਜੂਰ ਹਾਜ਼ਰ ਹੁੰਦੀ ਹੈ ਨਾਮ ਸ਼ਿਕਾਰ ਕਰਦੀ ਹੈ ਤੇ ਪੋਟਲੀ ਚਰਨਾਂ 'ਚ ਭੇਟਾ ਕਰਦੀ ਹੈ ਉਸ ਵੇਲੇ ਬਾਬਾ ਜੀ ਦਿਆ ਦੇ ਘਰ ਵਿੱਚ ਆ ਕੇ ਪਿਆਰ ਦੇ ਘਰ ਵਿੱਚ ਆ ਕੇ ਕਹਿਣ ਲੱਗੇ ਲੋ ਪ੍ਰੇਮੀ ਆ ਸਾਡੀ ਪਿਆਰ ਭੇਟਾ ਆ ਜੀ ਇਹ ਆਰਧਿਕਾਤਮ ਤੁਰਿਆ ਆਉਂਦਾ ਹੈ ਤੇ ਜਦੋਂ ਸਦਾਮਾ ਗਿਆ ਸੀ ਕੱਚੇ ਚੌੜ ਲੈ ਕੇ ਗਿਆ ਸੀ ਉਸ ਵੇਲੇ ਕਿੰਨੇ ਪਿਆਰ ਦੇ ਨਾਲ ਕ੍ਰਿਸ਼ਨ ਮਹਾਰਾਜ ਨੇ ਉਹਨਾਂ ਨੂੰ ਤੇ ਫੱਕੇ ਮਾਰੇ ਤਿੰਨ ਮਾਰ ਲਏ ਸੀ ਚੌਥਾ ਮਾਰਨ ਲੱਗੇ ਤਾਂ ਰੁਕਮਣੀ ਨੇ ਬਾਹ ਫੜ ਲਈ ਕਹਿਣ ਲੱਗੇ ਮਹਾਰਾਜ ਕੋ ਸਾਡੇ ਜੋਗਾ ਵੀ ਛੱਡ ਦਿਓ ਤੁਸੀਂ ਸਾਰਾ ਕੁਝ ਇਹਨੂੰ ਦੇਈ ਜਾਨੇ ਪਾਵਨੀ ਭਗਤ ਪਾਏ ਕੋਡੀ ਅਗਰ ਭਾਗ ਰੱਖਾ ਹੈ ਤਾਂ ਹੀ ਗੁਰ ਸਰਬ ਨਿਦਾਨ ਗਾਨ ਦੇ ਸਤਗੁਰ ਬਖਸ਼ ਦੇਖ ਜਾਨੀ ਪਰੇ ਦਸਾਂ ਦੇ ਟੋਠੀ ਲੈ ਕੇ ਪਿਆ